ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V eighteen news ਤੋਂ। ਜਿਵੇਂ ਕਿ ਤੁਹਾਨੂੰ ਪਤਾ ਹੈ ਜੀ, A V eighteen news ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਅਜਿਹੀਆਂ ਸ਼ਖਸੀਅਤਾਂ, ਅਜਿਹੀਆਂ ਮਾਣਮੱਤੀਆਂ ਸ਼ਖਸੀਅਤਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਈਏ ਜਿਨ੍ਹਾਂ ਦਾ ਡਾਇਰੈਕਟ ਇਨਡਾਇਰੈਕਟ ਸਾਡੇ ਸ਼ਹਿਰ ਦੇ ਵਿੱਚ, ਸਾਡੀ ਲਾਈਫ ਦੇ ਉੱਤੇ ਜਾਂ ਸਾਡੇ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੋਵੇ। ਉਸੇ ਲੜੀ ਤਹਿਤ ਅਸੀਂ ਅਲੱਗ-ਅਲੱਗ ਸਮਾਜ ਸੇਵੀ ਹੋਣ, ਵਪਾਰੀ ਸੰਗਠਨ ਵਾਲੇ ਹੋਣ, ਸਿਆਸਤਦਾਨ ਹੋਣ ਜਾਂ ਹੋਰ ਅਲੱਗ-ਅਲੱਗ ਖੇਤਰਾਂ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ ਹੋਣ ਜਿਨ੍ਹਾਂ ਨੇ ਕਿ ਸਾਡੇ ਸ਼ਹਿਰ ਨੂੰ ਬਹੁਤ ਡਿਵੈਲਪਮੈਂਟ ਦੇ ਰਾਹ ਤੇ ਪਾਇਆ ਹੋਇਆ। ਉਸੇ ਲੜੀ ਤਹਿਤ ਅੱਜ ਸਾਡੇ ਲਈ ਵੀ ਇੱਕ ਨਵਾਂ ਐਕਸਪੀਰੀਅੰਸ ਹੈ, ਸਾਡੇ ਲਈ ਵੀ ਇੱਕ ਨਵਾਂ ਤਜਰਬਾ ਹੈ। ਅੱਜ ਅਸੀਂ ਉੱਥੇ ਪਹੁੰਚੇ ਹਾਂ ਜਿਹੜਾ ਕਿ ਸਾਡੇ ਸ਼ਹਿਰ ਦਾ ਸਭ ਤੋਂ ਪੁਰਾਣਾ ਮਾਣ ਮੱਤਾ ਪਰਿਵਾਰ ਹੈ ਜੀ, ਜਿਨ੍ਹਾਂ ਦੀ ਲੈਗੇਸੀ ਕਹਿ ਲਈਏ ਹੁਣ ਵੀ ਕੰਟੀਨਿਊ ਚੱਲ ਰਹੀ ਹੈ, ਬਟ ਅਨਫੋਰਚੂਨੇਟਲੀ ਜਿਹੜੀ ਉਹ ਸ਼ਖਸੀਅਤ ਸੀਗੀ ਉਹ ਇਸ ਜਹਾਨ ਤੋਂ ਅਲਵਿਦਾ ਹੋ ਗਈ ਹੈ, ਇਸ ਜਹਾਨ ਤੋਂ ਰੁਖਸਤ ਹੋ ਗਈ ਹੈ ਤੇ ਕੱਲ ਉਹਨਾਂ ਦਾ ਭੋਗ ਵੀ ਹੈ ਜੀ। ਗੱਲ ਕਰਦੇ ਪਏ ਹਾਂ ਸਾਡੇ ਸ਼ਹਿਰ ਨੂੰ ਜਿਨ੍ਹਾਂ ਨੇ ਬਹੁਤ ਕੁਝ ਦਿੱਤਾ ਜੀ, ਜਗਨਨਾਥ ਦੀਪਕ ਜੀ ਦੀ, ਦਿਵੰਗਤ ਜਗਨਨਾਥ ਦੀਪਕ ਜੀ। ਉਹਨਾਂ ਦੀਆਂ ਉਪਲਬਧੀਆਂ ਬਾਰੇ ਮੈਂ ਦੱਸਣ ਲੱਗ ਜੂੰਗਾ ਤਾਂ ਇਕੱਲਾ ਮੈਂ ਹੀ ਬੋਲੀ ਜਾਊਂਗਾ ਜੀ, ਪੰਦਰਾਂ ਵੀਹ ਮਿੰਟ ਇਹ ਜਿਹੜਾ ਫੁਟੇਜ ਹੈ ਬਹੁਤ ਲੰਬਾ ਹੋ ਜਾਊਗਾ। ਆਪਾਂ ਸਾਰੇ ਜਾਣਦੇ ਹਾਂ ਜੀ ਕਿ ਉਹ ਇੱਕ ਸਟੀਲ ਪਾਇਨੀਰ ਦੇ ਰੂਪ ਦੇ ਵਿੱਚ ਵੀ ਜਾਣੇ ਜਾਂਦੇ ਸੀਗੇ, ਉਹ ਇੱਕ ਐਜੂਕੇਸ਼ਨ ਨੂੰ ਪ੍ਰਮੋਟ ਕਰਨ ਦੇ ਰੂਪ ਦੇ ਵਿੱਚ ਵੀ ਜਾਣੇ ਜਾਂਦੇ ਸੀ ਤੇ ਅੱਜ ਜਿਹੜੀਆਂ ਆਪਣੀਆਂ ਏਐਸ ਦੀਆਂ ਹੈਰੀਟੇਜ ਬਿਲਡਿੰਗਸ ਨੇ, ਹੈਰੀਟੇਜ ਐਜੂਕੇਸ਼ਨਲ ਅਦਾਰੇ ਨੇ ਜੀ, ਉਹਨਾਂ ਦੇ ਵਿੱਚ ਉਹਨਾਂ ਦਾ ਲੈਂਡ ਕੰਟਰੀਬਿਊਸ਼ਨ ਵੀ ਹੈ। ਉਸ ਤੋਂ ਛੁੱਟ ਵੈਸੇ ਵੀ ਪੁਰਾਤਨ ਲੋਕ ਆਪਾਂ ਸਾਰੇ ਜਾਣਦੇ ਹਾਂ ਜੀ ਕਿ ਆਪਣੀ ਗੱਲਬਾਤ ਦੇ ਬਹੁਤ ਜ਼ਿਆਦਾ ਪੱਕੇ ਵੀ ਹੁੰਦੇ ਸੀ ਤੇ ਸਮਾਜ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਨਿਸ਼ਠਾ ਦੇ ਨਾਲ ਨਿਭਾਉਂਦੇ ਸੀਗੇ। ਇਸ ਤੋਂ ਛੁੱਟ ਇੱਕ ਉਹਨਾਂ ਦਾ ਹੋਰ ਸ਼ੌਂਕ ਸੀਗਾ ਕਿ ਉਹ ਸ਼ੇਰੋ ਸ਼ਾਇਰੀ ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੇ ਸੀ, ਆਪ ਸੈਲਫ ਰਾਈਟ ਕਰਦੇ ਸੀਗੇ ਤੇ ਉਹਨਾਂ ਦਾ ਫਰੈਂਡ ਸਰਕਲ ਉਸ ਟਾਈਮ ਰਾਜੇ ਮਹਾਰਾਜਿਆਂ ਵਾਲਾ ਸੀਗਾ। ਤਾਂ ਉਹਨਾਂ ਨੂੰ ਜਦੋਂ ਉਹਨਾਂ ਨੇ ਸ਼ੇਰੋ ਸ਼ਾਇਰੀ ਸੁਣਾਈ ਰਾਜਾ ਸਾਹਿਬ ਨੂੰ, ਤਾਂ ਉਹਨਾਂ ਨੇ ਬਦਲੇ ਦੇ ਵਿੱਚ ਕੰਪਲੀਮੈਂਟਰੀ ਉਹਨਾਂ ਨੂੰ ਦੀਪਕ ਇੱਕ ਪ੍ਰੈਜ਼ੈਂਟ ਕੀਤਾ, ਜਿਹਨੂੰ ਕਿ ਉਹਨਾਂ ਨੇ ਇੰਨਾ ਮਾਣ ਦਿੱਤਾ ਕਿ ਆਪਣੇ ਨਾਮ ਦੇ ਨਾਲ ਹੀ ਜੋੜ ਲਿਆ ਤੇ ਉਹ ਨਾਮ ਅੱਜ ਉਹਨਾਂ ਦੀ ਪੂਰੀ ਜਨਰੇਸ਼ਨ ਨਾਲ ਲੈ ਕੇ ਚੱਲਦੀ ਹੈ ਤੇ ਉਹ ਨਾਮ ਹੈ ਜੀ ਜਗਨਨਾਥ ਦੀਪਕ ਜੀ। ਆਓ ਗੱਲ ਕਰਦੇ ਹਾਂ ਉਹਨਾਂ ਦੇ ਬੜੇ ਸੁਪੁੱਤਰ ਸੁਖਰਾਜ ਜੀ ਨਾਲ, ਜਿਹੜੇ ਕਿ ਬੜੇ ਲੰਬੇ ਸਮੇਂ ਤੋਂ ਆਸਟ੍ਰੇਲੀਆ ਦੇ ਵਿੱਚ ਨੇ, ਬਟ ਜਦੋਂ ਜਦੋਂ ਵੀ ਉਹਨਾਂ ਦੀ ਜ਼ਰੂਰਤ ਪਈ ਹੈ ਉਹਨਾਂ ਨੇ ਆਪਣਾ ਕੰਟਰੀਬਿਊਸ਼ਨ, ਆਪਣੀ ਜਿਹੜੀ ਪ੍ਰੈਜ਼ੈਂਸ ਹੈ ਉਹ ਦਰਜ ਕਰਾਈ ਹੈ। ਆਓ ਗੱਲ ਕਰਦੇ ਹਾਂ ਸੁਖਰਾਜ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ।
Thank you sir. ਮੈਂ ਏਵੀਐਚ ਟੀਮ ਨੂੰ ਅਹ, ਸਵਾਗਤ ਕਰਦਾ ਕਿ ਤੁਸੀਂ ਇੱਥੇ ਆਏ ਔਰ ਸਾਡੀ ਦੋ ਗੱਲਾਂ ਸੁਣਦੇ ਹੋ।
Thank you very much sir. ਆਪਾਂ ਦੇਖਿਆ ਵਾ ਕਿ ਸਰ ਪੁਰਾਣੇ ਬੰਦੇ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ ਓਲਡ is gold, ਵੈਸੇ ਹੀ ਨਹੀਂ ਕਿਹਾ ਜਾਂਦਾ sir, because they are twenty four carat gold. But sir ਸਾਡੇ ਸ਼ਹਿਰ ਲਈ ਜਿੱਥੇ ਬਹੁਤ ਵੱਡਾ ਇਹ ਘਾਟਾ ਪਿਆ ਵਾ, ਕਿਉਂਕਿ ਉਹਨਾਂ ਦਾ ਜਾਣਾ ਆਪਣੇ ਆਪ ਦੇ ਵਿੱਚ ਸਰ ਜਿੱਥੇ ਫੈਮਿਲੀ ਦੇ ਲਈ ਲਾਸ ਹੈ, ਉੱਥੇ ਸੁਸਾਇਟੀ ਲਈ ਵੀ ਲਾਸ ਹੈ, ਉੱਥੇ ਸਿਟੀ ਲਈ ਵੀ ਲਾਸ ਹੈ ਸਰ। ਬਟ ਚਲੋ ਜਿਹੜਾ ਦੁਨੀਆ 'ਚ ਆਇਆ ਉਹਨੇ ਜਾਣਾ ਹੀ ਹੈ। ਸਰ ਆਪਾਂ ਦੇਖਿਆ ਵਾ ਕਿ ਇਹ ਸਾਡਾ ਜਿਹੜਾ ਜਗਨਨਾਥ ਦੀਪਕ ਜੀ ਨੇ, ਉਹਨਾਂ ਦੀ ਜਿਹੜੀ ਫੈਮਿਲੀ ਆ, ਉਹ ਸਾਡੇ ਸ਼ਹਿਰ ਦੀ ਬੜੀ ਪੁਰਾਣੀ ਤੇ ਵਿਖਿਆਤ ਫੈਮਿਲੀ ਹੈ ਜੀ। ਬੜਾ ਵੱਡਾ ਕੰਟਰੀਬਿਊਸ਼ਨ ਹੈ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ। ਤਾਂ ਸਰ, ਤੁਸੀਂ ਜਿਹੜਾ ਇਹ ਘਾਟਾ ਪਿਆ ਤਾਂ ਸਾਨੂੰ ਵੀ ਪਤਾ, ਸਾਡੇ ਸ਼ਹਿਰ ਨੂੰ ਪਤਾ ਕਿ ਇਹ ਕਦੇ ਨੈਵਰ ਕਵਰ ਅਪ ਵਾਲਾ ਵਾ, ਬਟ ਤੁਸੀਂ ਸਰ ਉਹਨਾਂ ਦੇ ਸੁਪੁੱਤਰ ਹੋ, ਉਹਨਾਂ ਨੂੰ ਬੜੀ ਨੇੜਿਓਂ ਦੇਖਿਆ ਵਾ। ਤਾਂ ਸਰ, ਤੁਹਾਡੇ ਹਿਸਾਬ ਦੇ ਨਾਲ ਜਿਹੜੇ ਪਨੇਸਰ ਸਾਹਿਬ ਜਾਂ ਜਗਨਨਾਥ ਦੀਪਕ ਜੀ ਕਹਿ ਲਈਏ ਜਾਂ ਜੋ ਉਹਨਾਂ ਦਾ ਬੇਸਿਕ ਸੀਗਾ, ਉਸ ਚੀਜ਼ ਨੇ ਅੱਜ ਜਿਸ ਮੁਕਾਮ ਤੇ ਪਹੁੰਚੀ ਹੈ, ਤਾਂ ਉਹ ਕਿੱਥੇ ਸਟੈਂਡ ਕਰਦੇ ਨੇ? ਕਿਉਂਕਿ ਇਹ ਦੀਪਕ ਹੈ ਸਰ, ਇਹਦੀ ਲੋ ਕਦੇ ਨਹੀਂ ਖਤਮ ਹੋਣੀ ਹੈਗੀ। ਤਾਂ ਤੁਸੀਂ ਇਸ ਹੈ ਤਾਂ ਸਰ ਮੰਦਭਾਗੀ ਮੌਕਾ ਹੀ ਜਦੋਂ ਉਹਨਾਂ ਦਾ ਸਰੀਰਕ ਰੂਪ ਦੇ ਵਿੱਚ ਜਾਣਾ ਹੋ ਗਿਆ, ਬਟ ਆਤਮਿਕ ਰੂਪ ਦੇ ਵਿੱਚ, ਵਿਚਾਰਕ ਰੂਪ ਦੇ ਵਿੱਚ ਉਹ ਹਮੇਸ਼ਾ ਸਾਡੇ ਵਿੱਚ ਰਹਿਣਗੇ। ਤਾਂ ਸਰ, ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਚੈਨਲ ਦੇ ਥਰੂ?
ਜਗਨਨਾਥ, ਜਗਤ ਕੇ ਨਾਥ, ਜਗਤ ਦੇ ਨਾਥ ਸ਼ਾਇਦ ਉਹ ਥੇ ਜਾਂ ਨਹੀਂ ਥੇ, ਮੈਨੂੰ ਨਹੀਂ ਪਤਾ, ਲੇਕਿਨ ਉਹਦੇ ਜਗਤ ਦਾ ਇੱਕ ਛੋਟਾ ਜਿਹਾ ਅੰਸ਼ ਜ਼ਰੂਰ ਸੀ, ਜਿਵੇਂ ਕਿ ਮੈਂ ਔਰ ਤੁਸੀਂ, ਉਹ ਅੰਸ਼ ਉਹ ਅੱਜ ਵੀ ਹੈ। ਸ਼ਾਇਰੋ ਸ਼ਾਇਰੀ ਦਾ ਬਚਪਨ ਤੋਂ ਉਹਨਾਂ ਨੂੰ ਬਹੁਤ ਸ਼ੌਕ ਸੀ ਔਰ ਮੈਂ ਅਕਸਰ ਬਚਪਨ ਤੋਂ ਉਹਨਾਂ ਦਾ ਸੁਣਦਾ ਰਿਹਾ। ਔਰ ਸਭ ਤੋਂ ਜਿਹੜਾ ਬੜਾ ਸ਼ਾਇਰ ਹੈ, ਮੈਨੂੰ ਬਹੁਤ ਇੰਸਪਾਇਰ ਕੀਤਾ, ਉਹ ਸੀਗਾ, "खुद ही को कर बुलंद इतना कि हर तकदीर से पहले खुदा बंदे से पूछे, बता तेरी रजा क्या है।" ਕਿੰਨਾ ਇੰਸਪਾਇਰਿੰਗ ਸੀਗਾ। ਔਰ ਆ ਦੇਖੋ, ਪਾਰਕਰ ਦਾ ਪੈਨ, ਇਹ ਇਹਦੀ ਸਿਲਵਰ ਬਾਡੀ ਪਾਰਕਰ ਪੈਨ ਬਚਪਨ ਚ ਦਿੱਤਾ ਉਹਨਾਂ ਨੇ ਔਰ ਕਿਹਾ, "ਬੇਟਾ, pen is mightier than sword." ਉਸ ਤੋਂ ਬਾਅਦ ਮੈਂ ਐਸਾ ਲਿਖਣ ਲੱਗਿਆ ਕਿ ਮੇਰਾ ਲਿਖਣਾ ਛੁੱਟਿਆ ਨਹੀਂ। ਔਰ ਉਹਨਾਂ ਦੇ ਆਨਰ 'ਚ ਮੈਂ ਇੱਕ ਕਵਿਤਾ ਲਿਖੀ ਹੈ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਗਾ ਬਾਅਦ 'ਚ। ਇਹਨੇ ਮਤਲਬ ਕਿ ਫਿਲੈਂਥਰੋਪਿਸਟ ਕਹਿੰਦੇ ਆ, ਪਤਾ ਨਹੀਂ ਪੰਜਾਬੀ 'ਚ ਕੀ ਕਹਿੰਦੇ ਨੇ, ਮਤਲਬ ਕਿ ਆਪਣੇ ਜਿਹੜੀ ਸਕੂਲ ਦੀ ਲਾਇਬ੍ਰੇਰੀ ਹੈ, ਇਹਦਾ ਦੀ ਜ਼ਮੀਨਾਂ ਡੋਨੇਟ ਕਰ ਕੀਤੀ ਹੈ, ਇਹਦੀ ਬਿਲਡਿੰਗ ਬਣਾਈ। ਔਰ ਉਸ ਤੋਂ ਬਾਅਦ ਭਰਤਪੁਰ ਦੇ ਮਹਾਰਾਜਾ ਦੇ ਨਾਲ ਉਹਨਾਂ ਨੇ ਐਜੂਕੇਸ਼ਨ ਔਰ ਹਸਪੀਟਲਾਈਜੇਸ਼ਨ, ਐਜੂਕੇਸ਼ਨ ਹੈਲਥ 'ਚ ਪ੍ਰਮੋਟ ਕਰਨ ਦਾ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ ਔਰ ਬਹੁਤ ਕੰਟਰੀਬਿਊਸ਼ਨ ਦਿੱਤਾ ਇਸ ਦੇ ਉੱਤੇ। ਤੇ ਹੋਰ ਕੀ ਕਹਿਣਾ, ਬਾਕੀ ਤਾਂ ਇਹਨਾਂ ਦੇ ਧੰਨਵਾਦ ਵਗੈਰਾ ਕਰਨੇ ਆ ਔਰ ਹਾਂ, ਹੋਰ
ਕੋਈ ਗੱਲ ਨਹੀਂ ਸਰ। ਜਿਵੇਂ ਕਿ ਸਰ ਨੇ ਦੱਸਿਆ, ਦੇਖੋ ਪੇਰੈਂਟਸ ਦਾ ਜਾਣਾ ਜ਼ਿੰਦਗੀ ਦੇ ਵਿੱਚ ਆਪਣੇ ਆਪ ਦੇ ਵਿੱਚ ਬਿਗ ਲਾਸ ਹੁੰਦਾ ਵਾ, ਜਿਹਨੂੰ ਕੋਈ ਵੀ ਕਵਰ ਨਹੀਂ ਕਰ ਸਕਦਾ, ਤੇ ਖਾਸ ਕਰਕੇ ਉਹ ਸ਼ਖਸੀਅਤਾਂ ਦਾ ਜਾਣਾ ਜਿਨ੍ਹਾਂ ਨੂੰ ਕਿ ਪੂਰਾ ਸ਼ਹਿਰ, ਪੂਰਾ ਸਮਾਜ ਆਪਣੇ ਲੈਵਲ ਤੇ ਯਾਦ ਕਰਦਾ ਵਾ, ਕਿਉਂਕਿ ਉਹਨਾਂ ਦੀ ਦੇਣ ਕੋਈ ਨਹੀਂ ਦੇ ਸਕਦਾ। ਸਰ, ਦੇਖਿਆ ਤੁਸੀਂ ਚਾਈਲਡਹੁੱਡ ਦੇ ਵਿੱਚ ਵੀ, ਕਿਉਂਕਿ ਇੱਕ ਫੈਮਿਲੀ ਹੋ ਸਰ, ਤਾਂ ਚਾਈਲਡਹੁੱਡ ਦੀਆਂ ਕੁਝ ਅਜਿਹੀਆਂ ਯਾਦਾਂ, ਕਿਉਂਕਿ ਅਜਿਹੇ ਲੋਕਾਂ ਨੇ ਸਰ ਕਹੇ ਹੋਏ ਹਰੇਕ ਅਲਫਾਜ਼ ਆਪਣੇ ਆਪ ਦੇ ਵਿੱਚ ਇੱਕ ਮੋਟੀਵੇਸ਼ਨਲ ਟਿਪਸ ਹੁੰਦੇ ਨੇ ਜੀ। ਜਿੱਥੇ ਉਹ ਸਮਾਜ ਦੇ ਲਈ ਇੰਨਾ ਕੁਝ ਕਰਦੇ ਨੇ, ਜਿੱਥੇ ਉਹਨਾਂ ਨੇ ਇੰਡਸਟਰੀ ਲਈ ਇੰਨਾ ਕੁਝ ਕੀਤਾ, ਜਿੱਥੇ ਹੈਲਥ ਦੇ ਲਈ ਕੀਤਾ, ਐਜੂਕੇਸ਼ਨ ਦੇ ਲਈ ਕੀਤਾ, ਤਾਂ ਸਰ ਕੁਦਰਤੀ ਗੱਲ ਹੈ ਪਰਿਵਾਰ ਦੇ ਨਾਲ ਉਹਨਾਂ ਦੀਆਂ ਕੁਝ ਬੜੀਆਂ ਅਤੂਟ, ਬੜੀਆਂ ਅਮੁੱਲਿਆ ਯਾਦਾਂ ਹੋਣਗੀਆਂ ਸਰ, ਕੋਈ ਉਹ ਤੁਸੀਂ ਸਾਡੇ ਚੈਨਲ ਨਾਲ ਸ਼ੇਅਰ ਕਰਨਾ ਚਾਹੋ ਸਰ?
ਉਹਨਾਂ ਦਾ ਇੱਕ ਬੜਾ ਠੀਕ ਹੈ, ਆਪਣੇ ਕਰਮ ਅੱਛੇ ਰੱਖੋ, ਜਿਹਦੇ ਕਰਮ ਅੱਛੇ ਨੇ ਔਰ ਦਿਲ ਸੱਚਾ ਹੈ ਔਰ ਮਨ ਅੱਛਾ ਹੈ, ਉਦੋਂ ਕਦੇ ਕੋਈ ਗਲਤ ਚੀਜ਼ ਹੋ ਹੀ ਨਹੀਂ ਸਕਦੀ। ਮਤਲਬ ਉਹਨਾਂ ਤੇ ਕਦੇ ਕੋਈ ਬੁਰਾ ਵਕਤ ਆ ਹੀ ਨਹੀਂ ਸਕਦਾ। ਉਹਨਾਂ ਦੀ ਇੱਕ ਇੱਛਾ ਸੀ ਕਿ ਮੈਂ ਆਪਣੀ ਪੈਰਾਂ ਤੇ ਜਾਣਾ ਚਾਹੁੰਦਾ, ਮੈਂ ਕਿਸੇ ਹਸਪਤਾਲ ਜਾਂ ਕਿਸੇ ਕੈਂਸਰ ਇੱਧਰ ਉੱਧਰ ਦੀ ਕੋਈ, ਤਾਂ ਉਹ ਇੱਛਾ ਉੱਪਰ ਵਾਲੇ ਨੇ ਪੂਰੀ ਕੀਤੀ। ਬਹੁਤ ਬਹੁਤ ਖੁਸ਼ੀ ਦੀ ਗੱਲ ਹੈ। ਉਹ ਉਹਨਾਂ ਨੇ ਆਪਣਾ ਦੁਪਹਿਰ ਤੇ ਰੋਟੀ ਖਾਧੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਸੌਂਦੇ ਸੀ, ਸੁੱਤੇ, ਉਸ ਤੋਂ ਬਾਅਦ ਬਾਥਰੂਮ ਜਾਣ ਦੀ ਅਰਜ਼ ਹੋਣੀ ਹੈ ਤਾਂ ਬਾਥਰੂਮ ਗਏ ਔਰ ਉਹ ਫਿਰ ਬਾਥਰੂਮ ਤੋਂ ਨਿਕਲੇ ਨਹੀਂ।
Ninety two age,
ਹੂੰ
ਹਾਂ, ਤਿਰਾਨਵੇਂ ਇਅਰ, ਮਤਲਬ ਤਿਰਾਨਵੇਂ ਸਾਲ ਇੱਕ ਬੜੀ ਪ੍ਰੋਡਕਟਿਵ ਖੁਸ਼ਹਾਲ ਜ਼ਿੰਦਗੀ ਉਹਨਾਂ ਨੇ ਕੱਟੀ ਹੈ।
ninety two year age ਸੀ।
ਜਿਵੇਂ ਕਿ ਸਰ ਨੇ ਦੱਸਿਆ ਵਾ ਤਿਰਾਨਵੇਂ ਇਅਰਸ, ਤਿਰਾਨਵੇਂ ਸਾਲ ਦਾ ਮਤਲਬ ਹੈ ਕਿ ਇੱਕ ਸਦੀ। ਬਟ ਇਹ ਲੋਕ ਆਪਣੇ ਆਪ 'ਚ ਇੰਡੀਵਿਜੂਅਲ ਨਹੀਂ ਸੀ ਹੈਗੇ, ਇਹ ਆਪਣੇ ਆਪ 'ਚ ਇੱਕ ਸੰਗਠਨ ਸੀਗੇ, ਇੱਕ ਸੰਸਥਾਨ ਸੀਗੇ, ਜਿਹੜੇ ਕਿ ਸਮਾਜ ਲਈ ਇੱਕ ਬਹੁਤ ਵਧੀਆ ਸੁਨੇਹਾ ਛੱਡ ਕੇ ਗਏ ਨੇ ਤੇ ਸਮਾਜ ਲਈ ਇੱਕ ਬਹੁਤ ਵਧੀਆ ਪ੍ਰੇਰਨਾ ਦੀ ਇੱਕ ਪਲੇਟਫਾਰਮ ਤਿਆਰ ਕਰਕੇ ਗਏ ਨੇ, ਜਿਨ੍ਹਾਂ ਨੂੰ ਕਿ ਉਹਨਾਂ ਦੀ ਅਗਲੀ ਜਿਹੜੀ ਨੈਕਸਟ ਕਮਿੰਗ ਜਨਰੇਸ਼ਨ ਹੈ ਉਹ ਅੱਗੇ ਚਲਾ ਰਹੀ ਹੈ। ਸੁਖਰਾਜ ਜੀ, ਆਪਾਂ ਦੇਖਿਆ ਵਾ ਕਿ ਉਹ ਟਾਈਮ ਦੇ ਪ੍ਰਾਈਮ ਮਿਨਿਸਟਰ ਹੋ ਗਏ, ਪ੍ਰੈਜ਼ੀਡੈਂਟ ਹੋ ਗਏ, ਅਸੀਂ ਵੀ ਕਦੇ ਕਦਾਰ ਛੋਟੇ ਹੁੰਦੇ ਸਾਡਾ ਵੀ ਆਣਾ ਜਾਣਾ ਹੁੰਦਾ ਸੀ ਤਾਂ ਅਸੀਂ ਤਾਂ ਫੋਟੋਆਂ ਹੀ ਦੇਖੇ ਸੀ, ਟੂ ਬੀ ਵੈਰੀ ਫਰੈਂਕ ਅਸੀਂ ਕਦੇ ਉਹਨਾਂ ਨੂੰ ਮਿਲੇ ਨਹੀਂ, ਮਿਲੇ ਆ ਬਟ ਪੈਰੀ ਹੱਥ ਲਾ ਕੇ ਚਲੇ ਜਾਂਦੇ ਸੀ ਜੀ। ਤਾਂ ਸਰ, ਜਿਵੇਂ ਉਹ ਸਟੀਲ ਦੇ ਟਾਈਮ ਦੇ ਵਿੱਚ ਜਦੋਂ ਇੰਡਸਟਰੀ ਨੂੰ ਇਹਨਾਂ ਨੇ ਇੱਕ ਨਵੇਂ ਮੁਕਾਮ ਦੇ ਉੱਤੇ ਪਹੁੰਚਾਇਆ, ਇੱਧਰ ਸਰ ਐਜੂਕੇਸ਼ਨ ਨੂੰ, ਹੈਲਥ ਨੂੰ, ਇੱਕ ਤਰ੍ਹਾਂ ਦੇ ਆਲਰਾਊਂਡਰ ਪ੍ਰਤਿਭਾ ਕਹਿ ਲਈਏ sir, overall full of talent ਸੀਗਾ। ਤਾਂ ਸਰ, ਉਹ ਟਾਈਮ ਦੀ ਕੋਈ ਯਾਦ ਜਦੋਂ ਸਵਰਗੀ ਜਵਾਹਰ ਲਾਲ ਨਹਿਰੂ ਜੀ ਆਏ ਜਾਂ ਗਿਆਨੀ ਜੈਲ ਸਿੰਘ ਸਾਹਿਬ ਜਿਹੜੇ ਕਿ ਆਪਣੇ ਸਾਬਕਾ ਰਾਸ਼ਟਰਪਤੀ ਸੀ ਉਹ ਆਏ, ਤਾਂ ਤੁਹਾਡੇ ਹਿਸਾਬ ਦੇ ਨਾਲ ਉਹ ਚੀਜ਼ ਦਾ ਆਪਣੇ ਸ਼ਹਿਰ ਨੂੰ ਤਾਂ ਬੈਨੀਫਿਟ ਮਿਲਿਆ ਹੀ ਮਿਲਿਆ ਸਰ, ਵੀ ਅੱਜ ਜੇਕਰ ਵਪਾਰ ਆਪਣੇ ਇੱਕ ਨਵੇਂ ਲੈਵਲ ਦੇ ਉੱਤੇ ਪਹੁੰਚਿਆ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੰਟਰੀਬਿਊਸ਼ਨ ਇਹਨਾਂ ਦਾ ਬਹੁਤ ਸੀਗਾ ਸਰ।
ਬਿਲਕੁਲ, ਐਕਚੁਅਲੀ ਉਹ ਕਹਿੰਦੇ ਆ ਨਾ, chip off the old block. ਉਹਨਾਂ ਸੂਤਰਧਾਰ ਉਹਨਾਂ ਦੀ ਜ਼ਿੰਦਗੀ ਦੇ ਸੀ ਸਾਡੇ ਗ੍ਰੈਂਡਫਾਦਰ। ਉਹਨਾਂ ਨੇ ਮਤਲਬ ਸਟੀਲ ਰੋਲਿੰਗ ਇੰਡਸਟਰੀ ਦੀ ਸ਼ੁਰੂਆਤ, ਵਨ ਆਫ the ਪਾਇਨੀਅਰਸ ਉਹੀ ਸੀਗੇ। He was called the father of steel rolling mills. ਜਦ ਉਹਨਾਂ ਦੀ ਡੈਥ ਹੋਈ ਸੀ ਤਾਂ ਉਹਨਾਂ ਦੇ ਚਾਰ ਮਿੱਲਾਂ ਮੰਡੀ ਗੋਬਿੰਦਗੜ੍ਹ ਸੀ, ਇੱਕ ਮਿਲ ਭਾਵਨਗਰ ਸੀ ਔਰ ਭਰਤਪੁਰ ਦਾ ਤਾਂ ਪਤਾ ਹੀ ਸੀਗਾ। ਭਰਤਪੁਰ ਦੇ ਮਹਾਰਾਜੇ ਦੇ ਨਾਲ ਇੰਨੀ ਉਹਨਾਂ ਦੀ ਦੋਸਤੀ ਸੀ ਕਿ ਜਿੱਥੇ ਵੀ ਜਾਣਾ ਮਹਾਰਾਜਾ ਵੀ ਖੜੇ ਹੋ ਜਾਂਦੇ ਸੀ।
ਬਿਲਕੁਲ ਸਰ।
ਹਾਂ, ਔਰ
ਕਈ ਵਾਰੀ ਹੁੰਦਾ ਵਾ ਸਰ ਕਿ ਇਮੋਸ਼ਨਸ have no words, ਜਿਹੜੇ ਜਜ਼ਬਾਤ ਨੇ ਉਹਨਾਂ ਦੀ ਕੋਈ ਭਾਵਨਾ ਨਹੀਂ ਹੁੰਦੀ, ਉਹਨਾਂ ਨੂੰ ਕੋਈ ਅਲਫਾਜ਼ ਨਹੀਂ ਹੁੰਦੇ। ਦੇਖੋ, ਉਮਰ ਚਾਹੇ ਜਿਹੜੀ ਮਰਜ਼ੀ ਹੋਵੇ ਜੀ, ਪਿਤਾ ਦਾ ਜਿਹੜਾ ਜਾਣਾ ਵਾ ਆਪਣੇ ਆਪ ਦੇ ਵਿੱਚ ਝਟਕਾ ਹੈ। ਸਰ ਆਪਣੇ ਆਪ ਦੇ ਵਿੱਚ ਵੀ ਬਹੁਤ ਵੱਡੀ ਸ਼ਖਸੀਅਤ ਨੇ ਇਹ ਸਿਨੇਮਾ ਦੇ ਵਿੱਚ ਤੇ ਉੱਥੇ ਆਸਟ੍ਰੇਲੀਆ ਦੇ ਵਿੱਚ ਐਡਸ ਦੇ ਵਿੱਚ ਬਹੁਤ ਜ਼ਿਆਦਾ ਆਪਣਾ ਜਿਹੜਾ ਕੰਟਰੀਬਿਊਸ਼ਨ ਆ ਦਿੰਦੇ ਨੇ। ਆਸਟ੍ਰੇਲੀਆ ਦਾ ਵੀ ਵੈਲ ਨੋਨ ਚਿਹਰਾ ਨੇ। ਬਟ ਉਹੀ ਗੱਲ ਹੈ ਜੀ ਕਿ ਜਦੋਂ ਫਾਦਰ ਸਾਹਿਬ ਜਾਂਦੇ ਨੇ, ਸਿਰ ਤੋਂ ਛੱਤ ਜਾਂਦੀ ਹੈ, ਤਾਂ ਕਈ ਵਾਰੀ ਆਪਾਂ ਅਲਫਾਜ਼ਹੀਨ ਹੋ ਜਾਂਦੇ ਹਾਂ, ਸ਼ਬਦ ਲੈਸ ਹੋ ਜਾਂਦੇ ਹਾਂ, ਸਪੀਚ ਲੈਸ ਹੋ ਜਾਂਦੇ ਹਾਂ। ਸਰ, ਅਸੀਂ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਤੁਹਾਡੇ ਪਰਿਵਾਰ ਦੇ ਨਾਲ ਖੜੇ ਆ। ਤੇ ਸਰ, ਭੋਗ ਕਦੋਂ ਹੈ ਜੀ, ਕੀ ਪ੍ਰੋਪਰ ਐਡਰੈਸ ਹੈ? ਸਾਡੇ ਨਾਲ ਮੋਂਟੂ ਪਨੇਸਰ ਜੀ ਬੈਠੇ ਨੇ, ਉਹਨਾਂ ਦੇ ਛੋਟੇ ਸੁਪੁੱਤਰ ਸਾਹਿਬ ਬੈਠੇ ਨੇ। ਜਿਹੜਾ ਪ੍ਰੋਗਰਾਮ ਹੈ ਮੈਂ ਇਹਨਾਂ ਤੋਂ ਪੁੱਛ ਦਿੰਦਾ ਵਾਂ ਤਾਂ ਕਿ ਆਪਾਂ ਇਸ ਮਹਾਨ ਸ਼ਖਸੀਅਤ ਨੂੰ ਇਸ ਹਿਸਾਬ ਦਾ ਟ੍ਰਿਬਿਊਟ ਦਈਏ, ਸ਼ਰਧਾਂਜਲੀ ਦਈਏ ਕਿ ਸਦੀਆਂ ਤੱਕ ਲੋਕ ਯਾਦ ਰੱਖਣ, ਕਿਉਂਕਿ ਇਹਨਾਂ ਦੇ ਨਾਮ ਤਾਂ ਦੀਪਕ ਵਾਂਗੂ ਜਗਦੇ ਹੀ ਰਹਿਣੇ ਨੇ ਤੇ ਆਪਾਂ ਲੋਕ ਵੀ ਆਪਣੇ ਆਪ ਦੇ ਵਿੱਚ ਉਹ ਲੱਕੀ ਪਰਸਨਸ ਬਣੀਏ ਜਿਹੜੇ ਕਿ ਇਹਨਾਂ ਦੇ ਦੌਰ ਤੋਂ ਕੁਝ ਸਿੱਖ ਕੇ ਸ਼ਹਿਰ ਨੂੰ ਕੁਝ ਦੇ ਕੇ ਆਪਾਂ ਵੀ ਮੂਵ ਕਰ ਸਕੀਏ। ਮੈਂ ਮੋਂਟੂ ਜੀ ਨੂੰ ਬੇਨਤੀ ਕਰਦਾ ਵਾਂ ਕਿ ਸਰ, ਕੱਲ ਦਾ ਜੋ ਪ੍ਰੋਗਰਾਮ ਆ ਉਹ ਕਿਰਪਾ ਕਰਕੇ ਸਾਡੇ ਚੈਨਲ ਦੇ ਰਾਹੀਂ ਸਾਂਝਾ ਕਰ ਲਓ ਸਰ, ਪਲੀਜ਼।
ਕੱਲ੍ਹ ਨੂੰ, ਸ਼ੁਕਰੀਆ ਵਾਲੀਆ ਸਾਹਿਬ। ਕੱਲ ਇੱਕ ਤੋਂ ਦੋ ਗੁਰੂ ਹਰਗੋਬਿੰਦ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਭੋਗ, ਉੱਥੇ ਪਹੁੰਚੋ ਸਾਰੇ।
ਹਰਕ੍ਰਿਸ਼ਨ।
ਹਾਂਜੀ, ਗੁਰੂ ਹਰਕ੍ਰਿਸ਼ਨ ਗੁਰਦੁਆਰੇ, ਮਲੇਰਕੋਟਲਾ ਰੋਡ ਤੇ। ਠੀਕ, ਧੰਨਵਾਦ।
Thank you ਜੀ। ਇਹ ਸੀਗਾ ਇੱਕ ਸਦੀ, ਇੱਕ ਹੰਡਰਡ ਇਅਰਸ ਸੈਂਚੁਰੀ ਦਾ ਦੌਰ, ਜਿਹੜੇ ਕਿ ਸਫ਼ਰ ਦੇ ਵਿੱਚ ਬੜੇ ਅਪਸ ਐਂਡ ਡਾਊਨ ਦੇਖੇ, ਬਟ ਇੱਕ ਨਿਸ਼ਠਾ ਸੀ ਉਹਨਾਂ ਦੀ, ਇੱਕ ਸੋਚ ਸੀਗੀ ਜਿਹੜੀ ਕਿ ਅੱਜ ਸ਼ਹਿਰ ਦੀ ਡਿਵੈਲਪਮੈਂਟ ਦੇ ਵਿੱਚ ਪ੍ਰਤੱਖ ਰੂਪ 'ਚ ਦਿਖਦੀ ਹੈ, ਟਰਾਂਸਪੇਰੈਂਟ ਰੂਪ ਦੇ ਵਿੱਚ ਦਿਖਦੀ ਹੈ। ਅਸੀਂ ਵੀ ਸਲੂਟ ਕਰਦੇ ਹਾਂ ਅਜਿਹੀਆਂ ਰੂਹਾਂ ਨੂੰ। AV18 ਹਮੇਸ਼ਾ ਅਜਿਹੇ ਜਿਹੜੇ ਮੈਂਟੋਰਸ ਨੇ, ਅਜਿਹੇ ਜਿਹੜੇ ਪ੍ਰੇਰਨਾ ਸਰੋਤ ਨੇ, ਉਹਨਾਂ ਦੀ ਜ਼ਿੰਦਗੀ ਨਾਲ ਤੁਹਾਨੂੰ ਜ਼ਰੂਰ ਰੂਬਰੂ ਕਰਾਊਗਾ। ਅੱਗੇ ਤੋਂ ਵੀ ਅਜਿਹੀ ਕੋਈ ਸ਼ਖਸੀਅਤ ਦੇ ਘਰਦਿਆਂ ਦੇ ਨਾਲ ਜਾਂ ਜੇਕਰ ਜੀਵਤ ਉਹਨਾਂ ਦੇ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ ਤਾਂ ਜ਼ਰੂਰ ਕਰਾਵਾਂਗੇ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। Thank you ਜੀ, thank you very much.
Thank you sir.